ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਆਤਮਿਕ ਯੁੱਧ ਦੀ ਸਮਝ, ਕਹਾਉਤਾਂ ਅਧਿਆਇ 20 ਉਹਦੀ 22 ਆਇਤ। ਤੂੰ ਇਹ ਨਾ ਆਖ ਭਈ ਮੈਂ ਬੁਰਿਆਈ ਦਾ ਵੱਟਾ ਲਵਾਂਗਾ, ਯਹੋਵਾ ਨੂੰ ਉਡੀਕ ਤਾਂ ਉਹ ਤੈਨੂੰ ਬਚਾਵੇਗਾ। ਮੇਰੇ ਪਿਆਰਿਓ, ਜੇਕਰ ਤੁਸੀਂ ਪਰਮੇਸ਼ਰ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਰਮੇਸ਼ਰ ਦੀ ਯੋਜਨਾ ਨੂੰ ਆਤਮਿਕ ਤੌਰ ਤੇ ਸਮਝਣਾ ਪਵੇਗਾ। ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਪ੍ਰੇਰਿਤ ਪੌਲੁਸ ਨੂੰ ਪੱਥਰ ਮਾਰ ਕੇ ਉਸ ਨੂੰ ਯਹੂਦੀਆਂ ਨੇ ਸ਼ਹਿਰ ਵਿੱਚੋਂ ਬਾਹਰ ਕੱਢ ਦਿੱਤਾ ਸੀ, ਤਾਂ ਉਸ ਨੂੰ ਅਗਲੇ ਸ਼ਹਿਰ ਵਿੱਚ ਜਾਣਾ ਪਿਆ ਸੀ। ਅਗਲੇ ਸ਼ਹਿਰ ਵਿੱਚ ਉਹ ਇੱਕ ਅਧਰੰਗੀ ਆਦਮੀ ਨੂੰ ਮਿਲਿਆ, ਜਿਸ ਨੂੰ ਪੌਲੁਸ ਨੇ ਚੰਗਾ ਕੀਤਾ। ਜੇਕਰ ਪੌਲੁਸ ਦਾ ਵਿਰੋਧ ਨਾ ਹੋਇਆ ਹੁੰਦਾ ਤਾਂ ਉਹ ਰੋਗੀ ਕਦੇ ਵੀ ਠੀਕ ਨਹੀਂ ਹੁੰਦਾ, ਕਿਉਂਕਿ ਜਦੋਂ ਅਸੀਂ ਆਤਮਿਕ ਤੌਰ ਤੇ ਚੱਲਣ ਵਿੱਚ ਅਸਫਲ ਹੋ ਜਾਂਦੇ ਹਾਂ ਤਾਂ ਅਸੀਂ ਪਰਮੇਸ਼ਰ ਦੀਆਂ ਯੋਜਨਾਵਾਂ ਨੂੰ ਨਹੀਂ ਜਾਣ ਸਕਦੇ। ਇਸ ਲਈ ਫਿਰ ਅਸੀਂ ਸਰੀਰ ਵਿੱਚ ਲੜਦੇ ਹਾਂ ਅਤੇ ਸਰੀਰ ਵਿੱਚ ਲੜਾਈ ਇੱਕ ਬੁਰੀ ਲੜਾਈ ਹੈ ਅਤੇ ਇਹ ਲੜਾਈ ਤੁਹਾਨੂੰ ਸ਼ਰਮਿੰਦਾ ਕਰਦੀ ਹੈ, ਤੁਹਾਨੂੰ ਅਸਫਲ ਕਰਦੀ ਹੈ, ਪਰਮੇਸ਼ਰ ਦੇ ਵਚਨ ਨੂੰ ਤੁਹਾਡੇ ਜੀਵਨ ਵਿੱਚ ਪੂਰਾ ਹੋਣ ਤੋਂ ਰੋਕਦੀ ਹੈ। ਇਸ ਲਈ ਜਦੋਂ ਤੁਸੀਂ ਸਰੀਰ ਵਿੱਚ ਲੜਨ ਦੀ ਬਜਾਏ ਆਤਮਾ ਵਿੱਚ ਲੜਦੇ ਹੋ ਤਾਂ ਤੁਸੀਂ ਮਹਿਮਾ, ਆਦਰ ਪ੍ਰਾਪਤ ਕਰੋਗੇ ਅਤੇ ਪਰਮੇਸ਼ਰ ਦੇ ਕੰਮਾਂ ਨੂੰ ਹੁੰਦਾ ਹੋਇਆ ਦੇਖੋਗੇ। ਮੇਰੇ ਪਿਆਰਿਓ, ਅੱਜ ਅਸੀਂ ਪੁਰਾਣੇ ਨੇਮ ਦੇ ਆਤਮਾ ਦੇ ਨਹੀਂ ਹਾਂ, ਪਰ ਅਸੀਂ ਨਵੇਂ ਨੇਮ ਦੀ ਆਤਮਾ ਦੇ ਹਾਂ। ਜਦੋਂ ਅਸੀਂ ਆਤਮਿਕ ਤੌਰ ਤੇ ਲੜਦੇ ਹਾਂ ਤਾਂ ਪਰਮੇਸ਼ਰ ਸਾਡੇ ਦੁਸ਼ਮਣਾਂ ਨੂੰ ਸ਼ਰਮਸਾਰ ਕਰਦਾ ਹੈ। ਜਦੋਂ ਅਸੀਂ ਪਹਿਲਾ ਕੁਰਿੰਥੀਆਂ ਅਧਿਆਇ 14 ਉਹਦੀ 1 ਆਇਤ ਵਿੱਚ ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ, ਪ੍ਰੇਮ ਦੇ ਮਗਰ ਲੱਗੋ ਤਾਂ ਵੀ ਆਤਮਿਕ ਦਾਨਾਂ ਨੂੰ ਲੋਚੋ, ਪਰ ਵੱਧ ਕੇ ਇਹ ਜੋ ਤੁਸੀਂ ਅਗੰਮ ਵਾਕ ਕਰੋ। ਇਸ ਕਾਰਨ ਕਰਕੇ ਜੇਕਰ ਤੁਸੀਂ ਆਪਣੇ ਪਿਤਾ ਦੀ ਸੰਤਾਨ ਠਹਿਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਿਆਰ ਕਰਨਾ ਪਵੇਗਾ, ਭਾਵ ਤੁਹਾਨੂੰ ਆਤਮਿਕ ਤੌਰ ਤੇ ਲੜਾਈ ਲੜਨੀ ਪਵੇਗੀ। ਇਸ ਲਈ ਜਦੋਂ ਤੁਸੀਂ ਪ੍ਰਾਰਥਨਾ ਰਾਹੀਂ, ਵਚਨ ਦੁਆਰਾ, ਪਵਿੱਤਰਤਾਈ ਦੁਆਰਾ ਅਤੇ ਆਤਮਿਕ ਤੋਹਫ਼ਿਆਂ ਦੀ ਖੋਜ ਵਿੱਚ ਰਹੋਗੇ, ਆਪਣੇ ਆਤਮਿਕ ਜੀਵਨ ਨੂੰ ਮਜ਼ਬੂਤ ਕਰੋਗੇ, ਤਾਂ ਤੁਸੀਂ ਪਰਮੇਸ਼ਰ ਦੀਆਂ ਯੋਜਨਾਵਾਂ ਨੂੰ ਸਮਝ ਕੇ ਆਤਮਿਕ ਰੂਪ ਨਾਲ ਲੜ ਪਾਓਗੇ ਕਿ ਕਦੋਂ ਕੀ ਕਰਨਾ ਹੈ। ਜਿਸ ਤਰ੍ਹਾਂ ਪੌਲੁਸ ਨੇ ਵਿਰੋਧ ਤੋਂ ਬਾਅਦ ਅਗਲੇ ਸ਼ਹਿਰ ਜਾਣ ਦਾ ਫੈਸਲਾ ਕੀਤਾ ਅਤੇ ਜਾ ਕੇ ਬਿਮਾਰ ਆਦਮੀ ਨੂੰ ਚੰਗਾ ਕੀਤਾ, ਇਸੇ ਤਰ੍ਹਾਂ ਪਰਮੇਸ਼ਰ ਤੁਹਾਡੇ ਦੁਆਰਾ ਮਹਾਨ ਕੰਮ ਕਰੇਗਾ ਅਤੇ ਤੁਹਾਨੂੰ ਆਸੀਸ ਦੇਵੇਗਾ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ ਪਿਤਾ, ਮੈਂ ਇਹ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਤਮਾ ਵਿੱਚ ਵਧਾਓ ਅਤੇ ਮੈਨੂੰ ਆਪਣੇ ਆਤਮਿਕ ਤੋਹਫ਼ਿਆਂ ਨਾਲ ਭਰ ਦਿਓ, ਤਾਂ ਜੋ ਮੈਂ ਆਪਣੇ ਜੀਵਨ ਦੇ ਹਰ ਕਦਮ ਨੂੰ ਆਤਮਿਕ ਸਮਝ ਦੇ ਅਨੁਸਾਰ ਚੁੱਕ ਸਕਾਂ ਅਤੇ ਮਹਿਮਾ ਦਾ ਕਾਰਨ ਬਣ ਸਕਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।